ਵਾਦਵਾਹ ਤੂ ਸਾਹਿਬ ਜੀ ਪਾਛਾਇ ਦਸਵੇਂ ਕਲਿਉ ਬਾਤ ਬੇਰਤੀ ਚਾਪਈ ਹਮਰੀ ਕਰੋ ਹਾਤ ਦਰਥਾ ਪੁਰਣ ਹੋਇ ਚਤ ਕੇ ਇਛਾ ਤਬ ਚਰਨ ਨਮਨ ਰਹਿ ਹਮਾਰਾ ਆਪਣਾ ਜਾਣ ਕਰੋ ਤ੍ਰਿਤ ਪਾਰਾ ਅਮਰਿਤ ਅਸਤ ਸਭ ਤੁਮ ਕਾਹੋ ਸੋ ਭੀ ਵਸ ਗੁਰ ਪਰਵਾਰਾ ਸੇਵਕ ਸਿੱਖ ਸਬੇ ਕਰਤਾਰ ਗੁਰ ਅੱਛਾ ਅੱਜ ਕਰਦ ਕਰੀਐ ਸੰਗਰਮ ਕੋ ਅਜ ਸੰਗਰੀਐ ਪੂਰਨ ਹੋਏ ਹਮਾਰੀ ਅਸ ਤੋਰ ਕੁਜਣ ਕੀ ਹੈ ਪ੍ਰਸਥ ਮਹਿ ਸਾੜ ਕੋਈ ਅਬਰਨਾ ਤਾਹੋ ਜੋ ਪਰ ਚਾਹੂ ਸੋ ਤੁਮ ਤੇ ਪਾਮ ਸੇਵਕ ਸਿੱਖ ਹਮਾਰਾ ਤਾਨੀ ਕਤਰ ਹਮਾਰੇ ਭਾਰੀ ਹੈ ਆਭਾਤ ਮੁਝ ਬਰੀ ਹੈ ਮਰਨ ਕਾਲ ਕਾ ਤ੍ਰਾਸਨ ਵਰੀ ਹੈ ਉਹ ਦਿਨ ਸਦਾ ਹਮਾਰੇ ਪਛਾਸੇ ਅਸਤੁਜੁ ਜੁ ਕਰਹੋ ਰਖਾ ਰਗ ਲਾਮ ਰਖਣ ਹਾਰੇ ਸਾਹਿਬ ਸੰਤ ਸਭ ਪਿਆਰੇ ਦੀਨਾ ਬੰਧ ਦੁਸ਼ਟਨ ਕੇ ਅੰਤਾ ਤਉ ਪੁਰੀ ਜਗਤਰਾ ਦਸਕੰਤਾ ਕਾਲਪਉ ਬ੍ਰਹਮ ਬਪਤਰ ਕਾਲਪਉ ਸ਼ਿਵ ਜੋ ਮਤਰ ਕਾਲਪਉ ਕਰ ਦਸਨ ਪ੍ਰਕਾਸ਼ ਸਕਲ ਕਾਲ ਕਿਆ ਤਮਸ ਸਵਾਰ ਜਵਨ ਕਾਲ ਜੋ ਕੀ ਸਵਕਿਓ ਦੇਵ ਰਾਜ ਬ੍ਰਹਮ ਜਿਥਿ ਜਾਣ ਕਾ ਸੁਭਨੋ ਸਵਾਰ ਨਮਸਕਾਰ ਰਤ ਹਮਾਰਾ ਬਜਗਤ ਬੜਾਉ ਦੇਵ ਤੇ ਤਤਸਨ ਉਪਜਾਇ ਆਦੰਤ ਕਰਉ ਤਾਰਾ ਸੋਏ ਗੁਰੂ ਸਮਝੋ ਹਮਾਰਾ ਨਬ ਸਿਕਾਰ ਤਿਸਹੀ ਕੋ ਹਮਾਰੀ ਸਤ ਨ ਪ੍ਰਜਾ ਜਨ ਆਤਮ ਸਵਾਰੀ ਸਰਗਨ ਕੋ ਸਭ ਕਣ ਸੁਖ ਦੇਉ ਸਰਗਣ ਗੋਪਾਲ ਮਹਾਂ ਪਦ ਕੀਓ ਘਟ ਘਟ ਕੇ ਅੰਤਰ ਕੇ ਜਾਨੰਤ ਪਰੇ ਗੁਰ ਕੇ ਪੀਰ ਅਪਛਾਂਤ ਜਿਤੇ ਜਿਤੇ ਪੁਤਰੇ ਤੁੱਲਾ ਸਭਨ ਕਿਰਪਾ ਰਾਜ ਰਿਸ਼ਟ ਕਰ ਫੁੱਲ ਸੰਤਣੋ ਦੁਖ ਪਾਇਤ ਦੁਖੀ ਸੁਖ ਪਾਇ ਸਧਨਕ ਸੁਖੀ ਏਕ ਏਕ ਕੇ ਪੇਰ ਪਸ਼ਾਨੈ ਕਰ ਗਰਵੇ ਪਰ ਪਰ ਕੀ ਜਾਣੈ ਗਲ ਉਤਕਰਖ ਕਰਾ ਕਰਤਾਰ ਪ੍ਰਜਾ ਧਨ ਤਬ ਜੇ ਅਪਾਰ ਜਬ ਆਕਰਗ ਕਰੂ ਕਮ ਤੁਮ ਮੈ ਮਰਦ ਦੇ ਤਰ ਸਭਾ ਜਿਤ ਬदन ਸ੍ਰੇਸ਼ਟ ਸੋਤਾਰ ਕਾਪੜੀ ਪੂਜ ਚਾਰ ਤੁਮ ਸਹੇਤ ਰਤਨ ਹਾਲੰਦ ਜਾਣਤ ਤੇ ਹਿਦ ਬੇਦਰਨਾ ਤਪਾ ਧੰਕਾਰ ਧ੍ਰਿਪਕਾਰ ਦਰੰਭ ਆਦਨੀਦ ਨਰ ਸੰਭ ਤਕਹੁੜ ਚਾਰਤ ਮਿੱਧ ਜਾ ਕੋ ਵੇਵਣ ਪਾਪਤ ਗਿਤਾ ਤਾ ਕੋ ਕਰਬਾਣ ਅਨਮਾਨਤ ਮਹਾ ਬੋਲ ਕਸਤੇ ਤਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਰ ਅਧੰਕਾਰ ਕਾ ਚਿਤਤ ਨਹ ਤੇ ਬਵਾ ਪਾਪਣੀ ਬੁਧ ਹੈ ਜਿੱਤੀ ਵਰਣਤ ਬਨ ਗਣਤ ਹੈ ਤਿੱਤੀ ਤੁਮਰਾ ਲਖਾਨ ਜਾਏ ਪਸਾਰ ਤੇ ਸਜਾ ਪ੍ਰਥਮ ਸੰਸਾਰ ਕਰੂ ਬਨੁ ਸਰੂਪਾ ਰੰਗ ਪਹਿਰਾ ਕੁਪਾ ਅੰਡਾ ਜੇਰ ਜ ਸੇਤ ਜ ਕਿੰਨੇ ਉਤਪੁਰ ਖਾਨ ਬਹੁਰ ਰਤ ਦਿੰਨੇ ਕਹਉ ਫੂਲ ਰਾਜਾ ਹਵ ਬਿਠਾ ਕਹਉ ਸਮੜ ਪਰ ਸੰਕਰ ਇਕਠਾ ਸਵਰੀ ਸ੍ਰੇਸ਼ਟ ਦਿਖਾਇ ਅਚੰਪ ਅਜ ਕਾ ਸੁਰੂਪ ਸੁਯੰਬ ਭਵ ਰਛਾ ਮੇਰੇ ਤੁਮ ਕਰੋ ਸਿਖ ਉਪਾਰ ਸਿਖ ਸੰਘਰੋ ਦੋਸਤ ਜਿਤੇ ਉਠਵਤ ਉਤਪਤ ਸਗਲ ਮਲੇਸ਼ ਕਰੋੜਨ ਕਤ ਜੇ ਅਸਤੋ ਜਿਤੋ ਸਰਣੀ ਪਰੇ ਤੁਨਿਕ ਦੋਸਤ ਦੁਖ ਤਹਵ ਮਰੇ ਪਰਗ ਜਮਨ ਪਪਰੇ ਤਿਹਾਰੇ ਤਿਨਕੇ ਤਮ ਸੰਕਟ ਸਭ ਟਾਰੇ ਜੋ ਕਲਪ ਇਕ ਬਾਰ ਤੇ ਆਏ ਹੈ ਤਾਕੇ ਕਾਲ ਨਿਤ ਬੰਧੈ ਹੈ ਰੱਛਾ ਹੈ ਤੇ ਸਭ ਕਲ ਦੁਸਤ ਰਸਤ ਰੇ ਤਤ ਕਲ ਕਿਰਪਾ ਦ੍ਰਿਸ਼ਟ ਤਮ ਜੈ ਨਰ ਤਾਂ ਕੇ ਤਾ ਤਨ ਕੁਮਾਰ ਅਰਿਤ ਸਿਤ ਕਰਮ ਸਭ ਹੋਈ ਦੁਸਤ ਸ਼ਾਹ ਸ਼ਹਿ ਸਕੈ ਨ ਕੋਈ ਇੱਕ ਵਾਰ ਜਨਤ ਮੈਂ ਸੰਭਾਰਾ ਕਾਲ ਖਾਸ ਤੇ ਤਹੇ ਬਾਰਾ ਜਿੰਦਰ ਨਾਮ ਤੇ ਹਰੁ ਕਾ ਦਾਰਜ ਦੁਸ਼ਟ ਦੂਮ ਤੇ ਰਾ ਖੜਗ ਪੇਤ ਮਨ ਸਰਣ ਤੇ ਹਾਰੀ ਆਬ ਹਤ ਦੈ ਲਿਓ ਭਾਰੀ ਸਰਬ ਠਾਰੋ ਕੋਸ ਹਾਰੀ ਦਸਤ ਦੁਖ ਤੇ ਲੇਹੁ ਬਚਾਏ ਖੜਗ ਤੇਤ ਬੈ ਸਰਣ ਤੇ ਹਾਰੇ ਆਪਾਤ ਦੇ ਲੇਹੁ ਬਰੀ ਸਰਧਾ ਰਮੋ ਸਹਾਰੇ ਸਤਿ ਲੋਕ ਤੇ ਅਲਹਿ ਹੋ ਪਚਾਈ ਵਾਹਿਗੁਰੂ ਜਿੱਖ ਖਲਸ ਵਾਹਿਗੁਰੂ ਜਿੱਕੀ ਫਤੇ